Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ 2 ਅਗਸਤ ਨੂੰ ਬਠਿੰਡਾ ਦੇ ਐਸਐਸਡੀ ਗਰਲਜ਼ ਕਾਲਜ ਵਿਖੇ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਮੇਲਾ ਤੀਆਂ ਦਾ, ਬਠਿੰਡੇ ਦੀਆਂ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਮਨਾਇਆ ਗਿਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਧੀਆਂ ਜਵਾਨ ਮਾਪੇ ਪਰੇਸ਼ਾਨ ਦੀ ਪ੍ਰਮੋਸ਼ਨ ਤੇ ਕਰਮਜੀਤ ਅਨਮੋਲ ਵਿਸ਼ੇਸ਼ ਤੌਰ ਤੇ ਪਹੁੰਚੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਹਾਂ ਬੇਟੇ, ਕੀ ਨਾਮ ਹੈ?
ਜਸਪ੍ਰੀਤ।
ਅੱਜ ਤੀਆਂ ਦਾ ਮੇਲਾ ਲੱਗਿਆ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ, ਐਂ ਲੱਗਦਾ ਜਿਵੇਂ ਕਿ ਪੁਰਾਣਾ ਪੰਜਾਬ ਆਪਾਂ ਨੂੰ ਮਿਲ ਗਿਆ।
ਤੁਸੀਂ ਹਾਰਸ ਰਾਈਡਿੰਗ ਕੀਤੀ ਹੈ, ਹਾਰਸ ਰਾਈਡਿੰਗ ਕਿੱਦਾਂ ਲੱਗਿਆ?
ਹਾਂਜੀ। ਵੈਸੇ ਤਾਂ ਬਹੁਤ ਮਜ਼ਾ ਆਇਆ, ਪਰ ਜਦੋਂ ਉਤਰੀ ਨਾ ਉਦੋਂ ਲੱਤਾਂ ਕੰਬ ਰਹੀਆਂ। ਪਹਿਲੀ ਵਾਰ ਕੀਤਾ ਨਾ, ਤਾਂ ਥੋੜਾ ਜਿਹਾ।
ਹਾਂਜੀ ਮੈਮ, ਸਭ ਤੋਂ ਪਹਿਲਾਂ ਤੀਆਂ ਦਾ ਤਿਉਹਾਰ ਕਿਵੇਂ ਦੇਖਦੇ ਹੋ? ਕੁੜੀਆਂ 'ਚ ਕਿਤੇ ਨਾ ਕਿਤੇ ਪੰਜਾਬ ਪੁਰਾਤਨ ਵਿਰਸਾ ਖਤਮ ਹੁੰਦਾ ਜਾ ਰਿਹਾ, ਉਪਰਾਲਾ ਕੀਤਾ ਗਿਆ ਪੁਰਾਤਨ ਵਿਰਸੇ ਨਾਲ ਜੋੜਨ ਲਈ।
ਜੀ, ਮੈਂ ਰੀਨਾ ਜੇਤਲੀ। ਅੱਜ ਦੇਖੋ ਜੀ, ਸਪੈਸ਼ਲ ਮੈਂ ਅੰਮ੍ਰਿਤਸਰ ਤੋਂ ਆਈ ਹਾਂ ਵੀਨੂ ਗੋਇਲ ਜੀ ਦੇ ਆਰਗੇਨਾਈਜ਼ ਕੀਤੇ ਹੋਏ ਇਸ ਕਾਰਜਕ੍ਰਮ ਤੇ। ਤੀਜ ਦਾ ਤਿਉਹਾਰ ਵੀਨੂ ਜੀ ਹਰ ਸਾਲ ਹੀ ਬਹੁਤ ਇਸੇ ਤਰ੍ਹਾਂ ਹੀ ਬਹੁਤ ਧੂਮਧਾਮ ਨਾਲ ਮਨਾਉਂਦੇ ਨੇ। ਔਰ ਸਾਨੂੰ ਸਾਡੇ ਜਿਹੜੇ ਪੰਜਾਬ ਦੇ ਤੀਜ ਤਿਉਹਾਰ ਹੈ, ਉਹ ਸਾਨੂੰ ਆਪਣੇ ਵਿਰਸੇ ਦੀ ਯਾਦ ਦਿਵਾਉਂਦੇ ਆ। ਸਾਡਾ ਪੰਜਾਬੀ ਵਿਰਸਾ, ਸਾਡੀ ਸੱਭਿਅਤਾ ਸਾਡੇ ਬੱਚਿਆਂ ਨੂੰ ਪਤਾ ਲੱਗਦੀ ਹੈ ਕਿ ਇਹ ਸਾਡੇ ਤੀਜ ਤਿਉਹਾਰ ਕਿਸ ਤਰ੍ਹਾਂ ਮਨਾਏ ਜਾਂਦੇ ਆ, ਸਾਡਾ ਪੰਜਾਬੀ ਵਿਰਸਾ ਕੀ ਹੈ, ਸਾਡੀ ਸੱਭਿਅਤਾ ਕਿਸ ਤਰ੍ਹਾਂ ਚੱਲ ਰਹੀ ਹੈ, ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ। ਔਰ ਤੀਜ ਦਾ ਤਿਉਹਾਰ, ਅਸੀਂ ਇਹਨੂੰ ਤੀਆਂ ਦਾ ਤਿਉਹਾਰ ਕਹਿੰਦੇ ਆ। ਇੱਕ ਤੇ ਸਾਵਣ ਦੇ ਵਿੱਚ ਆਉਂਦਾ, ਇਸ ਪਿੱਛੇ ਨੂੰ ਸਾਵਣ ਦਾ ਤੀਆਂ ਦਾ ਤਿਉਹਾਰ ਕਹਿ ਦਿੰਦੇ ਆ ਅਸੀਂ। ਔਰ ਇਸ ਮਹੀਨੇ ਦੇ ਵਿੱਚ ਸ਼ੰਕਰ ਜੀ ਦੀ ਪੂਜਾ ਬਹੁਤ ਧੂਮਧਾਮ ਨਾਲ, ਬੜੀ ਅੱਛੀ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਸ਼ਿਵਾਲੇ ਸਜਾਏ ਜਾਂਦੇ ਔਰ ਪੂਜਾ ਪਾਠ ਜਿਹੜਾ ਜ਼ਿਆਦਾ ਪਹਿਲੇ ਤੋਂ ਵੱਧ ਕੀਤਾ ਜਾਂਦਾ ਹੈ। ਦੂਸਰੀ ਚੀਜ਼ ਹੈ, ਇਹਨੂੰ ਅਸੀਂ ਇਸ ਤਰ੍ਹਾਂ ਵੀ ਜੋੜ ਸਕਦੇ ਹਾਂ ਕਿ ਤੀਆਂ ਦਾ ਤਿਉਹਾਰ ਜਿਹੜਾ ਧੀਆਂ ਦਾ ਤਿਉਹਾਰ ਹੈ। ਦੇਖੋ, ਮੇਰਾ ਇੱਕ ਬੜਾ ਇੱਕ ਅੱਛਾ ਇੱਕ ਮੈਸੇਜ ਸਾਰੇ ਸਮਾਜ ਵਾਸਤੇ ਹੈ ਕਿ ਧੀਆਂ ਨੂੰ ਬਚਾ ਕੇ ਰੱਖੋ, ਤਾਂਹੀਓ ਤੁਹਾਡੇ ਇਹ ਤਿਉਹਾਰ ਸਜੇ ਰਹਿਣਗੇ। ਜਿਹੜੇ ਕਿ ਵਿਹੜੇ ਸਾਡੇ ਰੰਗ ਬਿਰੰਗੇ, ਇਹ ਬੇਟੀਆਂ ਦੇ ਨਾਲ ਹੀ ਸਜੇ ਰਹਿੰਦੇ ਆ। ਆਮ ਤੌਰ ਤੇ ਦੇਖਿਆ ਜਾਵੇ ਤਾਂ ਸਾਡੀ ਲੜਕੀਆਂ ਦੀ ਰੇਸ਼ੋ ਜਿਹੜੀ ਆ ਉਹ ਘਟੀ ਜਾ ਰਹੀ ਹੈ ਔਰ ਲੜਕੀਆਂ ਦੀ ਰੇਸ਼ੋ ਜਿਹੜੀ ਵੱਧ ਰਹੀ ਹੈ। ਅੱਜ ਲੜਕੀਆਂ ਦੀ ਜਦੋਂ ਮੈਰਿਜ ਕਰਨੀ ਹੁੰਦੀ ਹੈ ਤਾਂ ਸਾਨੂੰ ਲੜਕੀਆਂ ਨਹੀਂ ਲੱਭ ਰਹੀਆਂ। ਅਸੀਂ ਦੇਖਦੇ ਹਾਂ ਕਿ ਲੜਕੀਆਂ ਦੀ ਰੇਸ਼ੋ ਜਿਹੜੀ ਘਟ ਗਈ ਹੈ ਸਾਡੀ ਔਰ ਸਾਡੇ ਭਾਰਤ ਦੇ ਵਿੱਚ, ਔਰ ਲੜਕੇ ਜ਼ਿਆਦਾ ਨੇ। ਉਸ ਕਰਕੇ ਅਸੀਂ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਸਮਾਜ ਨੂੰ ਕਿ ਜਿਹੜਾ ਧੀਆਂ ਨੂੰ ਬਚਾਓ, ਬੇਟੀਆਂ ਨੂੰ ਬਚਾਓ, ਬੇਟੀਆਂ ਨੂੰ ਮਾਰੋ ਨਾ, ਬੇਟੀਆਂ ਨੂੰ ਪੜ੍ਹਾਓ ਲਿਖਾਓ। ਹੁਣ ਤੇ ਸਾਡੇ ਮਤਲਬ ਕਿ ਬਹੁਤ ਸਾਰੇ ਇਹੋ ਜਿਹੇ ਵੀ ਚੀਜ਼ਾਂ ਆ ਗਈਆਂ ਸਮਾਜ ਦੇ ਵਿੱਚ। ਸਾਡੇ ਰਾਸ਼ਟਰਪਤੀ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਸਾਰੀਆਂ ਅਜਿਹੀਆਂ ਯੋਜਨਾਵਾਂ ਭੇਜੀਆਂ ਜਿਹਦੇ ਨਾਲ ਕਿ ਬੇਟੀਆਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਮਾਰਿਆ ਨਾ ਜਾਏ। ਉਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਉਹਨਾਂ ਨੇ ਨਵੀਆਂ ਨਵੀਆਂ ਯੋਜਨਾ ਭੇਜੀਆਂ। ਉਹਨਾਂ ਦੇ ਪੈਦਾ ਹੋਣ ਤੇ ਤੁਸੀਂ ਬੀਮਾ ਕਰਾਓ, ਜੋ ਕਿ ਉਹਨਾਂ ਦੇ ਬੱਚਿਆਂ ਦੇ ਪਾਲਣ ਦੇ ਵਿੱਚ, ਪੜ੍ਹਾਈ ਲਿਖਾਈ ਦੇ ਵਿੱਚ ਕੰਮ ਆਉਣਗੇ ਤੁਹਾਡੇ। ਔਰ ਇਸ ਚੀਜ਼ ਨੂੰ ਜੋੜ ਕੇ ਹੀ ਅਸੀਂ ਇਹ ਸੰਦੇਸ਼ ਦੇ ਰਹੇ ਹਾਂ ਕਿ ਬੇਟੀਆਂ ਨੂੰ ਬਚਾਓ, ਤਾਂ ਜੋ ਅਸੀਂ ਇਹ ਤੀਜ ਤਿਉਹਾਰ ਮਨਾਉਂਦੇ ਰਹੀਏ। ਇਸੇ ਤਰ੍ਹਾਂ ਸਾਡੇ ਵਿਹੜੇ ਖਿੜੇ ਰਹਿਣ, ਰੰਗ ਬਿਰੰਗੇ ਬੇਟੀਆਂ ਦੇ ਨਾਲ ਸਜੇ ਰਹਿਣ ਔਰ ਸਾਡੇ ਇਹ ਤੀਜ ਤਿਉਹਾਰ ਇਸੇ ਤਰ੍ਹਾਂ ਹੀ ਚੱਲਦੇ ਰਹਿਣ, ਇਸੇ ਤਰ੍ਹਾਂ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ। ਸੋ ਇਹ ਮੇਰਾ ਸੰਦੇਸ਼ ਹੈ ਇੱਕ ਸਮਾਜ।
ਅੰਬਰੇ ਅੰਬਰ ਘੁੰਮ ਰਹੀ ਮੈਂ ਤਾਂ ਧਰਤੀ ਪਾਪਨਾ ਜੀ ਤੋਂ ਪਿਆਰਿਓ।
ਹੋ ਜਾਣਾ ਠੀਕ ਹੈ, ਰੋਜ਼ ਰੋਕ ਲੈਣਾ।
ਨਹੀਂ, ਨਹੀਂ, ਆਏ ਮੈਂ ਕਰਾ ਰਹੀ ਹਾਂ।
ਸਲੋ ਰੱਖੀ ਥੋੜਾ ਜਿਹਾ।
ਹਾਂਜੀ, ਇਹ ਤੀਆਂ ਦਾ ਤਿਉਹਾਰ ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜੋ ਲੜਕੀਆਂ ਦਾ ਤਿਉਹਾਰ ਗਿਣਿਆ ਜਾਂਦਾ ਹੈ, ਤਾਂ ਇਹ ਤਿਉਹਾਰ ਹਰ ਸਾਲ ਮੈਡਮ ਵੀਨੂ ਗੋਇਲ, ਜੋ ਸਮਾਜ ਸੇਵੀ ਹੈ, ਇਹ ਆਰਗੇਨਾਈਜ਼ ਕਰਦੇ ਹੈ। ਤਾਂ ਇਸ ਵਾਰ ਇਹ SSD girls college, Amrik Singh road, Bathinda ਦੇ ਉੱਪਰ ਇਹ ਆਰਗੇਨਾਈਜ਼ ਕੀਤਾ ਹੈ ਸਾਡੇ ਕਾਲਜ ਦੇ ਵਿੱਚ। ਔਰ ਸਾਨੂੰ ਬੜੀ ਖੁਸ਼ੀ ਹੈ ਕਿਉਂਕਿ ਮੈਡਮ ਵੀਨੂ ਗੋਇਲ ਸਾਡੇ ਕਾਲਜ ਦੇ ਹੀ ਸਟੂਡੈਂਟ ਹੈ ਔਰ ਅੱਜ ਇਹ ਫੰਕਸ਼ਨ ਜਿਹੜਾ ਕਰ ਰਹੇ ਹੈ, ਤਾਂ ਇਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਸਾਰੇ ਬਠਿੰਡਾ ਵਾਸੀਆਂ ਨੂੰ ਇੱਥੇ ਆਉਣ ਤੇ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ।
ਗੱਲਾਂ ਨਾ ਕਰੋ।
ਇਹ ਸਾਵਣ ਦਾ ਮਹੀਨਾ ਚੱਲ ਰਿਹਾ ਜੀ, ਮਤਲਬ ਕਿ ਸਾਡੇ ਭੈਣ ਵੀਨੂ ਗੋਇਲ ਜੀ ਤੇ ਇਹ ਹਰ ਸਾਲ ਤੀਆਂ ਦਾ ਫੰਕਸ਼ਨ ਕਰਦੇ ਆ। ਇਹਨਾਂ ਦਾ ਉਪਰਾਲਾ ਹੁੰਦਾ ਹੈ ਵੀ ਜਿਹੜੀ ਆਪਣਾ ਕਲਚਰ ਹੈ ਪੁਰਾਣਾ, ਉਹਨੂੰ ਜਿੰਦਾ ਰੱਖਿਆ ਜਾਵੇ। ਇਸ ਕਰਕੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਜੋ ਆਪਣਾ ਪੁਰਾਣਾ ਕਲਚਰ ਹੈ, ਉਹ ਅੱਜ ਦੇ ਬੱਚਿਆਂ ਨੂੰ ਪਤਾ ਚੱਲੇ ਵੀ ਪਹਿਲਾਂ ਕਿਸ ਤਰ੍ਹਾਂ ਸੀਗਾ ਤੇ ਹੁਣ ਉਹਨੂੰ ਕਿ ਆਪਾਂ ਕਿਸ ਉਹਦੇ ਚ ਲੈ ਕੇ ਆਉਣਾ। ਤੇ ਸਾਡਾ ਇਹ ਹੁੰਦਾ ਵੀ ਅਸੀਂ ਇਹਨਾਂ ਦੇ ਯੋਗਦਾਨ ਨਾਲ ਸਾਡਾ ਵਿੱਚ ਯੋਗਦਾਨ ਪੈ ਜਾਂਦਾ ਹੈ। ਸਾਨੂੰ ਇਹ ਖੁਸ਼ੀ ਹੁੰਦੀ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਐਡਾ ਵੱਡਾ ਪ੍ਰੋਗਰਾਮ ਹੋ ਰਿਹਾ ਹੈ ਤੇ ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਜਿੰਨੇ ਵੀ ਬੱਚੇ ਆ, ਮੈਂ ਦੇਖਿਆ ਆਏ ਆ ਇੱਥੇ, ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਤੇ ਦੇਖ ਕੇ ਉਹਨਾਂ ਨੂੰ ਐ ਹੁੰਦਾ ਵੀ ਹਾਂ, ਇਹ ਹੱਸਦੇ ਵਸਦੇ ਰਹਿਣ।
ਬਾਕੀ ਸਾਰਿਆਂ ਨੇ ਜੁਐਲਰੀ ਜੈਪੁਰ ਜੁਐਲਰੀ ਦੀ ਪਾਈ ਹੋਈ ਹੈ।
ਨਹੀਂ, ਨਹੀਂ, ਨਹੀਂ।
ਔਰ ਸਭ ਦੀ ਫੇਵਰੇਟ ਪਲੇਸ ਹੈ ਸਾਰੀ ਲੜਕੀਆਂ ਦਾ, ਲੇਡੀਜ਼ ਦਾ, ਜੈਪੁਰ ਜੁਐਲਰੀ।
ਜੀ।
ਹਾਂ, ਹਾਂ।
ਮੈਂ ਪਾਰਸ ਜੀ, ਮੈਕ ਬਠਿੰਡਾ ਤੇ ਵੀਪੀਸੀ ਬਠਿੰਡਾ ਤੋਂ ਗੱਲ ਕਰ ਰਿਹਾ। ਤੇ ਮੈਕ ਬੇਸਿਕਲੀ ਕੀ ਕਰਦਾ ਹੈ, ਬੱਚਿਆਂ ਦੇ ਕਰੀਅਰ ਵਾਸਤੇ ਉਹਨਾਂ ਨੂੰ ਬਹੁਤ ਸਾਰੀ ਓਪਰਚੁਨਿਟੀਜ਼ ਪ੍ਰੋਵਾਈਡ ਕਰਦਾ ਹੈ, ਜਿਵੇਂ ਗੇਮ ਡਿਜ਼ਾਈਨ ਹੋ ਗਿਆ, ਐਨੀਮੇਸ਼ਨਸ ਹੋ ਗਏ ਜਾਂ ਸੋਸ਼ਲ ਮੀਡੀਆ ਤੇ ਬੱਚੇ ਨੇ ਕੁਝ ਨਾ ਕੁਝ ਐਕਟੀਵਿਟੀ ਕਰਨਾ ਹੈ, ਅਸੀਂ ਉਹਨਾਂ ਦੀ ਤਿਆਰੀ ਕਰਵਾਉਂਦੇ ਹਾਂ ਬੱਚਿਆਂ ਨੂੰ, ਉਹਨਾਂ ਨੂੰ ਸਿਖਾਉਂਦੇ ਹਾਂ ਕਿ ਕਿਵੇਂ ਉਹ ਪਾਰਟਿਸਿਪੇਟ ਕਰ ਸਕਦੇ ਆ ਗੇਮ ਡਿਜ਼ਾਈਨ ਦੇ ਵਿੱਚ। ਤੇ ਅੱਜ ਮੈਮ ਨੂੰ ਮਿਲਣ ਦਾ ਮੌਕਾ ਮਿਲਿਆ, ਮੈਮ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਇਸ ਕਲਚਰ ਐਕਟੀਵਿਟੀ ਬਾਰੇ ਵੀ। ਸਾਨੂੰ ਬਹੁਤ ਅੱਛਾ ਲੱਗਿਆ। ਅਸੀਂ ਲਾਈਕ ਕਾਫੀ ਦੇਰ ਦੇ ਆਏ ਹੋਏ ਆ, ਸਾਨੂੰ ਦੇਖਿਆ ਇਹਨਾਂ ਦੇ ਵਿੱਚ ਕਿੰਨਾ ਇੰਟਰਸਟ ਹੈ ਕਲਚਰ ਦੇ ਵਿੱਚ, ਤਾਂ ਇੱਥੇ ਆ ਕੇ ਸਾਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਿਆ। ਅਸੀਂ ਚਾਹੁੰਦੇ ਹਾਂ ਇਹ ਜੋ ਕਲਚਰ ਦੇ ਨਾਲ ਨਾਲ ਆਪਣੀ ਐਜੂਕੇਸ਼ਨ ਨੂੰ ਵੀ ਵਧਾਉਣ ਤੇ ਉਹਦੇ ਵਿੱਚ ਵੀ ਪਾਰਟਿਸਿਪੇਟ ਕਰਨ। ਅੱਜ ਹਰ ਇੱਕ ਬੱਚਾ ਸਕਿੱਲਫੁਲ ਹੋਣਾ ਚਾਹੀਦਾ ਹੈ ਤੇ ਸਕਿੱਲ ਦੇ ਨਾਲ ਜਾ ਕੇ ਆਪਣਾ ਕਰੀਅਰ ਬਣਾ ਸਕਦਾ ਹੈ।
ਜਿਵੇਂ ਤੁਸੀਂ ਐਕਟੀਵਿਟੀ ਕਰਾਉਂਦੇ ਹੋ, ਇਸ ਤਰ੍ਹਾਂ ਦੀ ਐਕਟੀਵਿਟੀ ਵੀ ਜ਼ਰੂਰੀ ਹੈ?
ਜੀ ਬਿਲਕੁਲ ਬਿਲਕੁਲ, ਸਾਨੂੰ ਬਹੁਤ ਅੱਛਾ ਲੱਗਿਆ ਇਦਾਂ ਦੀ ਐਕਟੀਵਿਟੀਜ਼ ਦੇਖ ਕੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪਹਿਲੀ ਵਾਰ ਜੁੜੇ ਹਾਂ ਮੈਮ ਨਾਲ, ਤਾਂ ਅਸੀਂ ਹਰ ਸਾਲ ਮੈਮ ਨਾਲ ਜੁੜਾਂਗੇ ਅਸੀਂ ਇਸੇ।
ਸਭ ਤੋਂ ਪਹਿਲਾਂ ਮੈਂ ਸਾਰੇ ਜਿਹੜੇ ਮੀਡੀਆ ਦੇ ਮੇਰੇ ਭਰਾ ਇੱਥੇ ਪਹੁੰਚੇ ਨੇ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks ਕਰਦੀ ਹਾਂ। ਉਸ ਤੋਂ ਬਾਅਦ ਵੀਨੂ ਜੀ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ। ਡਾਇਮੰਡ ਸੰਸਥਾ ਦਾ ਬਹੁਤ ਮੈਂ ਧੰਨਵਾਦ ਕਰਦੀ ਹਾਂ। ਅਗਰਵਾਲ ਸਮਾਜ ਦਾ ਮੈਂ ਧੰਨਵਾਦ ਕਰਦੀ ਜਿਨ੍ਹਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ। ਔਰ ਇੱਕ ਅੱਛੀ ਗੱਲ ਹੈ ਕਿ ਦੇਖੋ, ਤੀਆਂ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਐਸਐਸਟੀ ਗਰਲ ਕਾਲਜ ਦੇ ਵਿੱਚ। ਇੱਕ ਤਾਂ ਭਾਈਚਾਰਕ ਸਾਂਝ ਰਹਿੰਦੀ ਹੈ ਕਿਉਂਕਿ ਅਲੱਗ-ਅਲੱਗ ਥਾਵਾਂ ਤੋਂ ਲੋਕ ਆਉਂਦੇ ਨੇ, ਇਕੱਠੇ ਹੁੰਦੇ ਨੇ। ਤੇ ਦੂਸਰਾ ਜਿਹੜੇ ਹੁਣ ਦੇਖੋ ਇਹ ਲੜਕੀਆਂ ਕਿੰਨੀਆਂ, ਇਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ, ਕਿੰਨਾ ਦੇਖੋ ਇਹ ਕੰਪੀਟੀਸ਼ਨ ਹੁੰਦਾ ਇੱਕ, ਇਹਨਾਂ ਨੂੰ ਵੀ ਹੁੰਦਾ ਕਿ ਅਸੀਂ ਇੱਕ ਵੱਖਰਾ ਕਰਕੇ ਦਿਖਾਈਏ। ਔਰ ਮੈਂ ਇਹ ਮੰਨਦੀ ਹਾਂ ਕਿ ਦੇਖੋ ਜਿਵੇਂ ਪਰਮਾਤਮਾ ਨੇ ਦੇਖੋ ਮੈਨੂੰ ਇੰਨੀ ਛੋਟੀ ਉਮਰ 'ਚ ਪਾਵਰ ਬਖਸ਼ੀ, ਤਾਂ ਮੈਂ ਚਾਹੁੰਦੀ ਕਿ ਹਰ ਔਰਤ ਹੀ ਏਦਾਂ ਚਾਹੇ ਕੋਈ ਵੀ ਫੀਲਡ ਹੈ, ਸਿੰਗਿੰਗ ਹੈ, ਡਾਂਸਿੰਗ ਹੈ, ਐਜੂਕੇਸ਼ਨ ਹੈ, ਵੱਧ ਚੜ੍ਹ ਕੇ ਹਿੱਸਾ ਲਵੇ ਤੇ ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ। ਮੈਂ ਫਿਰ ਤੋਂ ਸਾਡੇ ਮੇਅਰ, ਜਿਹੜੇ ਐਕਸ ਮੇਅਰ ਹੈ ਰਮਨ ਗੋਇਲ ਜੀ, ਉਹ ਵੀ ਪਹੁੰਚੇ ਨੇ, ਸਾਡੇ ਫੈਮਿਲੀ ਮੈਂਬਰ ਆਏ ਨੇ, ਮਦਰ ਇਨ ਲਾਅ, ਮੇਰੇ ਜਠਾਣੀ ਜੀ, ਕਿਉਂਕਿ ਚਲੋ ਮੈਂ ਕਿਹਾ ਤੀਆਂ ਦਾ ਤਿਉਹਾਰ ਹੈ ਤੇ ਲੇਡੀਜ਼ ਹੈਗਾ। ਅੱਗੇ ਤਾਂ ਮੇਰੇ ਨਾਲ ਜੈਂਟਸ ਹੀ ਹੁੰਦੇ ਪੋਲਿਟਿਕਸ ਦੇ ਵਿੱਚ, ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਵੀ ਲੈ ਆਈਏ ਲੇਡੀਜ਼ ਨੂੰ ਨਾਲ ਆਪਾਂ। ਸੋ ਲੇਡੀਜ਼ ਦਾ ਕੰਮ ਹੈ, ਲੇਡੀਜ਼ ਨੇ ਹੋਣਾ। ਸੋ ਮੈਂ ਫਿਰ ਤੋਂ ਵੀਨੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਸਾਨੂੰ ਇਨਵਾਈਟ ਕਰਦੇ ਰਹਿੰਦੇ ਆ ਔਰ ਅਸੀਂ ਚਾਹੁੰਦੇ ਕਿ ਸਾਨੂੰ ਕਰਦੇ ਰਹੋ, ਅਸੀਂ ਆਉਂਦੇ ਰਹੀਏ। ਅੱਗੇ ਗਵਰਨਮੈਂਟ ਆਵੇ, ਫਿਰ ਅੱਛਾ ਕੰਮ ਕਰਕੇ ਦਿਖਾਵਾਂਗੇ ਤੁਹਾਨੂੰ ਅਸੀਂ। Thank you.
ਅੱਗੇ ਪਹੁੰਚੋ ਅੱਜ ਇੱਥੇ ਕੀ
ਜਦ ਅਸੀਂ ਐਸਐਸਡੀ ਗਰਲਸ ਕਾਲਜ ਵਿੱਚ ਪਹੁੰਚੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਵੀਨੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡਾਇਮੰਡ ਵੈਲਫੇਅਰ ਸੋਸਾਇਟੀ ਦਾ, ਜਿਹਨੇ ਅੱਜ ਸਾਨੂੰ ਇਸ ਤੀਆਂ ਦੇ ਫੰਕਸ਼ਨ ਤੇ ਬੁਲਾ ਕੇ ਸਾਡਾ ਬਹੁਤ ਮਾਣ ਇੱਜ਼ਤ ਕੀਤਾ ਹੈ, ਬਹੁਤ ਸਾਰਾ ਵਾਰਮ welcome ਕੀਤਾ ਹੈ। ਤੇ ਔਰ ਮੈਂ ਸਭ ਤੋਂ ਪਹਿਲਾਂ ਸਭ ਨੂੰ ਤੀਜ ਦੀਆਂ ਬਹੁਤ ਵਧਾਈਆਂ ਦਿੰਦੀ ਹਾਂ, ਕਿਉਂਕਿ ਜੇ ਤੀਜ ਦਾ ਤਿਉਹਾਰ ਹੈ, ਬਹੁਤ ਹੀ ਸੱਭਿਆਚਾਰਕ ਸੰਸਕ੍ਰਿਤਿਕ ਤਿਉਹਾਰ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਜਿਵੇਂ ਸਾਨੂੰ ਪਤਾ ਸੀ ਕਿ ਲੋਕ ਮੋਬਾਈਲਾਂ ਜ਼ਿਆਦਾ ਬਿਜ਼ੀ ਰਹਿੰਦੇ ਸੀ ਤੇ ਆਪਣੇ ਸੱਭਿਆਚਾਰਕ ਤੋਂ ਦੂਰ ਹੁੰਦੇ ਜਾ ਰਹੇ ਸੀ, ਪਰੰਤੂ ਅੱਜ ਕੱਲ੍ਹ ਜੋ ਜਿਵੇਂ ਕੋਈ ਮਨਾ ਰਹੇ ਤੀਆਂ ਦਾ ਤਿਉਹਾਰ ਤੇ ਸਭ ਨੂੰ ਇੱਥੇ ਆ ਕੇ ਪੁਰਾਤਨ ਸੰਸਕ੍ਰਿਤੀ, ਆਪਣੀ ਮਾਂਗ ਟਿੱਕੇ, ਆਪਣੇ ਸਾਰੇ ਕਲਚਰ ਪਤਾ ਲੱਗਦਾ ਹੈ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਤੇ ਇਹਨਾਂ ਨੂੰ ਹੋਰ ਵੀ ਅੱਗੇ ਤੋਂ ਅੱਗੇ ਵਧਣ ਦੀ ਪ੍ਰੇਰਨਾ ਕਰਦੀ ਹਾਂ। ਡਾਇਮੰਡ ਵੈਲਫੇਅਰ ਸੋਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਸੋਸ਼ਲ ਵਰਕਰ ਹੁੰਦੇ ਹੋਏ ਵੀ ਇਹਨਾਂ ਨੇ ਆਪਾਂ ਨੂੰ ਅੱਜ ਇੱਥੇ ਟਾਈਮ ਕੱਢ ਕੇ ਬੁਲਾਇਆ ਤੇ ਬਹੁਤ ਹੀ ਮਾਣ ਇੱਜ਼ਤ ਬਖਸ਼ਿਆ ਹੈ। ਮੈਂ ਇੱਕ ਵਾਰ ਫਿਰ ਤੋਂ ਸਭ ਸਰਵਿਸ ਸਪੋਰਟ ਸ਼ਖਸੀਅਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਸ ਸਾਲ ਹਰ ਤਰ੍ਹਾਂ ਅਸੀਂ ਆਉਂਦੇ ਰਹੀਏ ਤੇ ਤੀਆਂ ਤਿਉਹਾਰ ਮਨਾਉਂਦੇ ਰਹੀਏ। Thank you.
ਹਾਂਜੀ, ਕੀ ਕਹਿਣਾ ਚਾਹੋਗੇ? ਪਹੁੰਚੋ ਅੱਜ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ। ਪਹਿਲਾਂ ਤਾਂ ਤੁਹਾਨੂੰ ਸਭ ਨੂੰ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਸਭ ਨੂੰ। ਵੀਨੂ ਮੈਮ ਨੇ ਬਹੁਤ ਅੱਛਾ ਅਰੇਂਜਮੈਂਟ ਕਰ ਰੱਖਿਆ ਹੈ। ਆਪਣਾ ਪੁਰਾਣਾ ਪੰਜਾਬੀ ਸੱਭਿਆਚਾਰ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ।
ਤੁਸੀਂ ਬੋਲੋ। ਮਾਈਕ ਨੂੰ। ਹਾਂਜੀ ਬੇਟਾ।
ਹਾਂਜੀ, ਤੀਆਂ ਤੀਜ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਤਿਉਹਾਰ ਦਾ ਮੁਟਿਆਰਾਂ ਨੂੰ ਬਹੁਤ ਉਤਸਵ, ਮਤਲਬ ਇੰਤਜ਼ਾਰ ਰਹਿੰਦਾ ਵੀ ਕਦੋਂ ਤੀਆਂ ਦਾ ਤਿਉਹਾਰ ਆਊਗਾ। ਤਾਂ ਵੀਨੂ ਗੋਇਲ ਜੀ ਨੇ ਜੋ ਇਹ ਉਪਰਾਲਾ ਕੀਤਾ, ਬਹੁਤ ਵੱਡਾ ਉਪਰਾਲਾ ਹੈ। ਤਾਂ ਇਹ ਕੋਈ ਛੋਟਾ ਉਪਰਾਲਾ ਨਹੀਂ ਹੈਗਾ, ਲੋਕ ਕੁਝ ਵੀ ਕਹਿਣ, ਲੇਕਿਨ ਇਸ ਤਿਉਹਾਰ ਤੇ ਤੀਆਂ ਦਾ ਤਿਉਹਾਰ ਪੰਜਾਬੀਆਂ ਨੂੰ ਬਹੁਤ ਇਹਦੀ ਉਡੀਕ ਰਹਿੰਦੀ ਹੈ। ਤਾਂ ਇਸ ਦੇ ਬੜੇ ਆਨੰਦ ਮਨਾਉਂਦੇ ਆ।
ਇੰਜੋਏ ਕਰ ਰਹੇ ਹੋ?
Full enjoy.
And especially thank you for calling me. Thank you.
ਹਾਂ, ਬੋਲੋ।
ਹਾਂਜੀ ਮੈਮ, ਨਾਮ ਦੱਸੋ ਆਪਣਾ ਤੇ ਕਿਸ ਤਰ੍ਹਾਂ ਲੱਗ ਰਿਹਾ ਪ੍ਰੋਗਰਾਮ ਪਹੁੰਚਿਆ?
ਹਾਂਜੀ, ਮਾਈਸੈਲਫ ਨੈਂਸੀ ਸ਼ਰਮਾ ਤੇ ਬਹੁਤ ਹੀ ਅੱਛਾ ਲੱਗ ਰਿਹਾ ਅੱਜ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਮੈਡਮ ਵੀਨੂ ਨੇ ਔਰ ਬਹੁਤ ਹੀ ਸੋਹਣਾ ਇਵੈਂਟ ਹੈ। ਔਰ ਮੈਂ ਥੋੜਾ ਜਿਹਾ ਦੱਸਣਾ ਚਾਹਾਂਗੀ, ਮੈਂ 2010 ਦੇ ਵਿੱਚ ਮਿਸ ਬਠਿੰਡਾ ਦਾ ਟਾਈਟਲ ਵਨ ਕੀਤਾ, ਸਟੇਟ ਲੈਵਲ ਜੂਡੋ ਚੈਂਪੀਅਨ। ਔਰ ਜਿਹੜਾ ਅੱਜ ਦਾ ਫੰਕਸ਼ਨ ਹੈਗਾ, ਸਾਰੀਆਂ ਕੁੜੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਹੀ ਇੰਜੋਇਮੈਂਟ ਹੈ, ਬਹੁਤ ਹੀ ਅੱਛੀ ਸਟਾਲਸ ਲੱਗ ਰਹੀਆਂ ਨੇ। Thank you so much.
ਤੇ ਦੇਖੋ, ਆਸਟ੍ਰੇਲੀਆ ਮੈਲਬੋਰਨ ਸਟੱਡੀ ਕਰਕੇ ਇੱਥੇ ਨਾਮਦੇਵ ਰੋਡ ਤੇ ਇਹਨਾਂ ਨੇ ਸਕਿਨ ਕੇਅਰ ਦਾ ਹਸਪੀਟਲ ਖੋਲਿਆ, ਮੈਲਬੋਰਨ ਹਸਪੀਟਲ। ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਲੋਕ ਬਾਹਰ ਜਾਂਦੇ ਆ, ਬਾਹਰ ਦੀ ਹੋ ਕੇ ਰਹਿ ਜਾਂਦੇ ਆ। ਤਾਂ ਉੱਥੇ ਕਰਕੇ ਬਹੁਤ ਹੀ ਮਤਲਬ ਮੈਂ ਇਹਨਾਂ ਦੇ ਚਾਰਜੇਸ ਦੇਖ ਕੇ ਵੀ ਹੈਰਾਨ ਰਹਿ ਗਈ ਕਿ ਇੰਨੇ ਘੱਟ ਚਾਰਜੇਸ ਤੇ ਇੱਕ ਸੇਵਾ ਕਰ ਰਹੇ ਆ। ਤਾਂ ਡਾਕਟਰ ਸੁਖਬੀਰ ਜੀ, ਨਾਮਦੇਵ ਰੋਡ ਤੇ ਮੈਲਬੋਰਨ ਹਸਪੀਟਲ, ਮੈਂ ਥੈਂਕਫੁਲ ਹਾਂ ਕਿ ਇੱਥੇ ਔਰ ਕਿੰਨੀ ਮਤਲਬ ਡਾਊਨ ਟੂ ਅਰਥ ਗੱਲ ਕਰਦੇ ਕਿ ਮੈਂ ਹੈਰਾਨ ਹੈ ਕਿ ਇਸ ਤਰ੍ਹਾਂ ਦੇ ਵੀ ਲੋਕ ਹੈ ਜਿਹੜੇ ਇੰਨਾ ਉੱਚਾ ਰੁਤਬਾ ਰੱਖਦੇ ਆ ਔਰ ਦਿਲ ਦੇ ਵਿੱਚ ਸੇਵਾ ਦੀ ਜਿਹੜੀ ਹੈ ਅੱਛੀ ਨੀਤੀ ਨਾਲ ਕੰਮ ਕਰਦੇ ਆ।
ਬਾਈ ਜਾਵਾਂਗੇ ਗੋਰੇ ਹੋਣਾ।
ਤੇ ਕੁਛ ਵੀ ਬੋਲੋ ਤੀਜ ਬਾਰੇ।
ਬਸ ਬਹੁਤ ਵਧੀਆ ਤੀਆਂ ਦਾ ਤਿਉਹਾਰ ਹੈ ਤੇ ਇੱਥੇ ਬਹੁਤ ਜ਼ਿਆਦਾ ਪੀਨਾ ਜੀ ਉਹਨਾਂ ਨੇ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸੋਹਣਾ ਅਰੇਂਜਮੈਂਟ ਕੀਤਾ ਹੋਇਆ ਹੈ। ਇੰਨੇ ਟਾਈਮ ਬਾਅਦ ਇੱਥੇ ਆ ਕੇ ਸਾਰਾ ਪ੍ਰੋਗਰਾਮ ਦੇਖ ਕੇ, ਦੁਬਾਰਾ ਪੰਜਾਬ ਦੇ ਨਾਲ ਇਨ ਟੱਚ ਹੋ ਕੇ, it's really really great. ਬਹੁਤ ਵਧੀਆ ਲੱਗਦਾ ਹੈ ਤੇ ਸਾਨੂੰ ਵਾਪਸ ਆਉਣ ਦਾ ਮੌਕਾ ਮਿਲਿਆ, ਸੋ ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੇ ਹਾਂ।
ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ? ਪ੍ਰੋਗਰਾਮ ਵਧੀਆ ਲੱਗਿਆ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ ਮੈਂ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਵੀਨੂ ਮੈਮ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ, ਸਾਨੂੰ ਇੰਨਾ ਅੱਛਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈ, ਇਹਦਾ ਹਿੱਸਾ ਬਣਨ ਦਾ ਮੌਕਾ ਦਿੱਤਾ। ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ, ਛੋਟੀਆਂ ਛੋਟੀਆਂ ਬੱਚੀਆਂ ਰੈਡੀ ਹੋ ਕੇ ਗਿੱਧਾ ਪਾ ਰਹੀਆਂ। ਸਭ ਤੋਂ ਮੇਨ ਗੱਲ ਇਹ ਹੈ ਕਿ ਇਹ ਆਪਣੇ ਵਿਰਸੇ ਨੂੰ ਨਾਲ ਜੋੜ ਕੇ ਰੱਖ ਰਹੀਆਂ ਨੇ, ਬਿਲਕੁਲ ਆਪਣਾ
ਕਿਸ ਤਰ੍ਹਾਂ ਦਾ ਸ਼ਹਿਰ ਵਾਸੀਆਂ ਦਾ ਰਿਸਪਾਂਸ?
ਪਹਿਲਾਂ ਤਾਂ ਵੀਨੂ ਗੋਇਲ ਬਠਿੰਡਾ ਤੋਂ ਤੁਹਾਡਾ ਸਵਾਗਤ ਕਰਦੇ ਆ ਸਾਰੇ ਮੀਡੀਆ ਦਾ, ਔਰ ਜਿੰਨੀਆਂ ਮੇਰੀਆਂ ਭੈਣਾਂ ਇੱਥੇ ਪਹੁੰਚੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਔਰ ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਹਰ ਸਾਲ ਹੀ ਇਹਨਾਂ ਨੂੰ ਉਡੀਕ ਰਹਿੰਦੀ ਹੈ। ਔਰ ਬੜਾ ਅੱਛਾ ਲੱਗ ਰਿਹਾ ਹੈ ਕਿ ਇੱਥੇ ਜਿਹੜੀ ਅੱਜ ਗੈਸਟ ਵੀ ਬੁਲਾਈਆਂ ਗਈਆਂ ਲੇਡੀਜ਼, ਕੋਈ ਨਾ ਕੋਈ ਪੋਲਿਟਿਕਸ ਦੇ ਵਿੱਚ ਐਮਐਲਏ ਰਹੀ ਹੈ, ਕੋਈ ਆਪਣੀ ਜਿਵੇਂ ਫਸਟ ਸਿਟੀਜ਼ਨ ਮੇਅਰ ਵੀ ਰਹੇ, ਇੱਕ ਲੇਡੀ ਰਹੀ ਹੈ, ਔਰ ਐਂਟਰਪ੍ਰੈਨਿਓਰ ਲੇਡੀਜ਼ ਜਿਹੜੀਆਂ ਕਿ ਜੈਂਟਸ ਦੇ ਬਰਾਬਰ, ਕਹਿੰਦੇ ਨਾ ਆਪਾਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਮੋਢੇ ਨਾਲ ਮੋਢਾ ਮਿਲਾ ਕੇ ਬਿਜ਼ਨਸ ਦੇ ਵਿੱਚ ਵੀ ਹੈ ਜਿਹੜੀਆਂ ਹੁਣ ਬਹੁਤ ਅੱਛਾ ਕੰਮ ਕਰ ਰਹੀਆਂ। ਤਾਂ ਕੁਝ ਲੇਡੀਜ਼ ਨੂੰ ਅੱਜ ਮਾਨ ਬਠਿੰਡੇ ਦਾ ਅਵਾਰਡ ਵੀ ਦਿੱਤਾ ਜਾਊਗਾ, ਔਰ ਕੁਝ ਹੈਲਥ ਔਰ ਕੇਅਰ ਲਾਈਨ 'ਚ ਵੀ ਕੁਝ ਡਾਕਟਰਸ ਨੇ ਜਿਹੜੇ ਇੱਥੇ ਪਹੁੰਚੇ ਨੇ, ਲੇਡੀ ਡਾਕਟਰ, ਉਹਨਾਂ ਨੂੰ ਵੀ ਮਾਨ ਬਠਿੰਡੇ ਦਾ ਅਵਾਰਡ ਦਿੱਤਾ ਜਾਏਗਾ। ਤਾਂ ਇਸ ਤਰ੍ਹਾਂ ਦੀਆਂ 11 ਤੋਂ 13 ਮਹਿਲਾਵਾਂ ਜਿਹੜੀਆਂ ਮਾਨ ਬਠਿੰਡੇ ਦਾ ਲੈਣਗੀਆਂ ਤੇ ਹਜ਼ਾਰਾਂ ਮੇਰੀਆਂ ਬੇਟੀਆਂ ਤੇ ਮਹਿਲਾਵਾਂ ਜਿਹੜੀਆਂ ਕਿ ਪੰਜਾਬੀ ਸੱਭਿਆਚਾਰ ਤੇ ਸਾਡੇ ਦੇਸ਼ ਦੀ ਸੰਸਕ੍ਰਿਤੀ ਨੂੰ ਪ੍ਰੈਜ਼ੈਂਟ ਕਰਨਗੀਆਂ ਔਰ ਮੈਸੇਜ ਇਹ ਦੇਣਗੀਆਂ ਕਿ ਜੋ ਸਾਡਾ ਸਵਾਦ ਸਾਡੇ ਭਾਰਤ ਦੀ ਸੰਸਕ੍ਰਿਤੀ, ਸਾਡੇ ਪੰਜਾਬ ਦੇ ਮਿਜ਼ਾਜ ਦੇ ਵਿੱਚ ਹੈ, ਉਹ ਸਵਾਦ ਵੈਸਟਰਨ ਕਲਚਰ 'ਚ ਨਹੀਂ ਹੈ। ਤਾਂ ਆਓ ਮੁੜ ਕੇ ਆਪਾਂ ਆਪਣੀ ਸੰਸਕ੍ਰਿਤੀ ਨੂੰ, ਆਪਣੇ ਸੱਭਿਆਚਾਰ ਨੂੰ ਬਚਾਈਏ, ਇਹਦੇ ਨਾਲ ਜੁੜੀਏ। ਇਹਦੇ ਨਾਲ ਕਾਫੀ ਕਹਾਣੀਆਂ ਵੀ ਜੁੜੀਆਂ ਤੀਆਂ ਦੇ ਨਾਲ, ਜਿਵੇਂ ਸ਼ੰਕਰ ਜੀ ਪਾਰਵਤੀ ਜੀ ਦੀ ਇੱਕ ਸਟੋਰੀ ਜੁੜੀ ਹੈ, ਸਾਡਾ ਪੰਜਾਬੀ ਦਾ ਵਿਰਸਾ ਵੀ ਜੁੜਿਆ। ਤਾਂ ਇਹਨਾਂ ਚੀਜ਼ਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਸੰਸਕਾਰ ਨੂੰ ਜਿੰਦਾ ਰੱਖੀਏ। SSD girl college Bathinda Amrik Singh road ਦੇ ਵਿਹੜੇ ਦੇ ਵਿੱਚ ਤੀਆਂ ਦਾ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਭਾਰੀ ਮਾਤਰਾ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਨੇ। ਸਭ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈ।
ਸਹੀ ਟਾਈਮ ਤੇ
ਅੱਜ ਤੀਆਂ ਦੇ ਮੇਲੇ ਤੇ ਆਏ ਜੀ ਔਰ ਸਾਡੀ ਫਿਲਮ ਆ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2, ਤੇ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਜਿਹੜੇ ਸਿਮਟ ਕੇ ਰਹਿ ਗਏ ਨੇ ਅੰਦਰ ਜਾਂ ਬਾਕੀ ਕਾਲਜ ਦੇ ਵਿੱਚ ਅੱਗੇ ਬਾਹਰ ਤੀਆਂ ਲੱਗ?
ਦੇਖੋ ਜੀ, ਇਹ ਸਾਡਾ ਵਿਰਸਾ ਹੈ ਤੀਆਂ, ਔਰ ਇੱਕ ਧੀਆਂ ਧਿਆਣੀਆਂ ਨੂੰ ਆਪਸ ਵਿੱਚ ਮਿਲਣ ਜੁਲਣ ਦਾ ਵੀ, ਹੱਸਣ ਖੇਡਣ ਦਾ ਵੀ ਮੌਕਾ ਮਿਲਦਾ ਹੈ। ਇਹ ਮੇਲੇ ਲੱਗਦੇ ਰਹਿਣੇ ਚਾਹੀਦੇ।
ਦੋ ਲਫ਼ਜ਼ ਤੀਆਂ ਦੇ ਲਈ ਆਪ ਧੀਆਂ ਹੋਰ।
ਬਸ ਧੀਆਂ ਜਿਉਂਦੀਆਂ ਵਸਦੀਆਂ ਰਹਿਣ ਜੀ, ਪਰਮਾਤਮਾ ਇਹਨਾਂ ਨੂੰ ਕਦੇ ਵੀ ਕਿਸੇ ਦੀ ਵੀ ਧੀ ਨੂੰ ਦੁੱਖ ਨਾ ਦੇ।
ਪੁਰਾਣੇ ਸੱਭਿਆਚਾਰ ਤੇ ਮੌਜੂਦਾ ਕੀ ਫਰਕ ਸਮਝਦੇ ਹੋ? ਕਿੰਨਾ ਕੁ ਪੁਰਾਣਾ ਕੀ ਹੈ ਇਹਦੇ ਨਾਲ ਹੁਣ ਗੈਪ ਹੁੰਦਾ?
ਦੇਖੋ, ਪੁਰਾਣਾ ਪੁਰਾਣਾ ਹੁੰਦਾ ਜੀ, ਨਵਾਂ ਨਵਾਂ ਹੀ ਹੁੰਦਾ, ਇੰਨਾ ਹੀ ਫਰਕ ਹੈ।
Thank you ਭਾਜੀ, thank you ਭਾਜੀ, thank you so much, thank you ਜੀ।
Sukhwinder Raj ਉਹ ਸੁਖਵਿੰਦਰ ਕੀ
ਬੜੇ
ਆਜੋ ਰਾਜਾ, ਆਜੋ।
ਤੁਹਾਡੇ ਸਾਰਿਆਂ ਦੇ ਮੂੰਹ ਤੋਂ ਮੈਂ ਆਪਣਾ ਨਾਮ ਸੁਣਿਆ, ਮੈਨੂੰ ਬੜਾ ਜ਼ਰੂਰੀ ਲੱਗਿਆ। ਆਪਣਾ ਨਾਮ ਪਹਿਲੀ ਵਾਰ ਸੁਣਿਆ।
ਸਟੂਡੈਂਟ ਅੱਛਾ, ਕੁੜੀਆਂ ਦਾ।
ਹੁਣ ਕਰੋ, ਹੁਣ ਕਰੋ।
ਬਈ।
ਮੇਰੇ।
ਮੇਨ।
ਜੀ, thank you.